ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ, ਸਭ ਤੋਂ ਪਹਿਲਾਂ ਤਾਂ ਮੈਂ thank you ਕਰੂੰਗੀ ਸੀਬਾ ਦਾ ਕਿ ਇਹਨਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ, because ਇਹ ਆਲਰੇਡੀ ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੇ ਹੈ ਔਰ ਬੈਕਵਰਡ ਏਰੀਆਸ ਨੂੰ ਪ੍ਰਮੋਟ ਕਰਨ ਦਾ ਕੰਮ ਕਰ ਰਹੇ ਹੈ। ਔਰ ਮੈਂ ਕੁੜੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਕਿਸੇ ਵੀ ਰੂਪ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਜਿਸ ਏਰੀਏ ਦੇ ਵਿੱਚ ਅੱਜ ਮੈਂ ਆਈ ਹਾਂ, ਇੱਥੋਂ ਦੀ ਮਾਤਾ ਗੁਲਾਬ ਕੌਰ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਦੇ ਸੰਘਰਸ਼ 'ਚ ਆਪਣਾ ਬਹੁਤ ਵੱਡਾ ਰੋਲ ਅਦਾ ਕੀਤਾ ਸੀਗਾ ਔਰ ਔਰਤਾਂ ਨੂੰ ਹਮੇਸ਼ਾ ਹੀ ਇੰਪਾਵਰ ਕੀਤਾ ਐਜੂਕੇਸ਼ਨ ਨੇ, ਔਰ ਅੱਜ ਮੈਂ ਇੱਕ ਐਜੂਕੇਸ਼ਨ ਦਾਇਰੇ ਦੇ ਵਿੱਚ ਹੀ ਬੈਠੀ ਹੋਈ ਹਾਂ। ਔਰ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਇਹ ਵਿਮਨਸ ਡੇ ਹੈ, ਅੱਜ ਸਾਨੂੰ ਮਨਾਉਣ ਦੀ ਕਿਉਂ ਲੋੜ ਪਈ ਹੈ, ਇਹਦੇ ਪਿੱਛੇ ਵੀ ਰੀਜ਼ਨ ਹੈ, ਕਿਉਂਕਿ ਤਿਉਹਾਰ ਤੇ ਸਾਡੇ ਜੱਦੀ ਪੁਸ਼ਤੀ ਅਸੀਂ ਮਨਾਉਂਦੇ ਹਾਂ, ਪਰ ਵਿਮਨਸ ਡੇ ਜਾਂ ਫਾਦਰਸ ਡੇ, ਇਹ ਜਿਹੇ ਤਿ- ਜਿਹੜੇ ਦਿਨ ਅਸੀਂ ਮਨਾਉਂਦੇ ਹਾਂ, ਇਹਦੇ ਪਿੱਛੇ ਰੀਜ਼ਨ ਇਹੀ ਹੈ ਕਿਤੇ ਨਾ ਕਿਤੇ ਸਾਡੀ ਸੁਸਾਇਟੀ ਦੇ ਵਿੱਚ ਵਿਮਨ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਹੈ। ਠੀਕ ਹੈ, ਅਸੀਂ ਵਿਮਨਸ ਡੇ ਪਹਿਲੋਂ ਵੀ ਮਨਾਏ ਹੋਣਗੇ, ਅੱਜ ਵੀ ਮਨਾ ਰਹੇ ਹਾਂ ਔਰ ਆਉਣ ਵਾਲੇ ਟਾਈਮ ਦੇ ਉੱਤੇ ਵੀ ਮਨਾਵਾਂਗੇ। ਬਟ ਕੁਐਸਚਨ ਇਹ ਹੈ ਕਿ ਇਸ ਦੇ ਦੌਰਾਨ ਜਿਹੜੀ ਵਿਮਨ ਨੂੰ ਇੰਪਾਵਰ ਕਰਨ ਦੀ ਗੱਲ ਹੈ, ਉਹ ਕਿਤੇ ਨਾ ਕਿਤੇ ਆਪਾਂ ਨੂੰ ਸੋਚਣੀ ਚਾਹੀਦੀ ਹੈ। ਇਕੱਲਾ ਵਿਮਨਸ ਡੇ ਨਹੀਂ ਮਨਾ ਕੇ ਅਸੀਂ ਲੈਕਚਰਸ ਦੇ ਸਕਦੇ, because ਪਿੱਛੇ ਨਿਰਭਇਆ ਦਾ ਕੇਸ ਹੋਇਆ ਸੀਗਾ, ਫਿਰ ਬੰਗਾਲ ਦੇ ਵਿੱਚ ਸਾਡੀ ਭੈਣ ਦੇ ਨਾਲ ਬਹੁਤ ਗਲਤ ਹੋਇਆ। ਔਰ ਮੈਨੂੰ ਲੱਗਦਾ ਵੀ ਜਦੋਂ ਵੀ ਅਸੀਂ ਵਿਮਨਸ ਡੇ ਮਨਾਈਏ, ਅਸੀਂ ਪ੍ਰਣ ਲਈਏ ਕਿ ਅਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਵੀ ਆਪਣੇ ਲੋਕਾਂ ਦੇ ਵਿੱਚ ਇਹ ਜਿਹੜੀ ਅਵੇਅਰਨੈਸ ਲੈ ਕੇ ਜਾਣੀ ਹੈ। ਔਰ ਇਹਦੀ ਸਭ ਤੋਂ ਵੱਡੀ ਰਿਸਪੋਂਸਿਬਿਲਿਟੀ ਸਾਡੇ ਵਿੱਚ ਖੁਦ ਹੈ, ਕਿਉਂਕਿ ਮੈਂ ਇੱਕ ਔਰਤ ਹਾਂ। ਮੈਨੂੰ ਲੱਗਦਾ ਕਿ ਇਹਦੀ ਰਿਸਪੋਂਸਿਬਿਲਿਟੀ ਮਾਂ ਮਾਂ ਔਰਤ ਜਿਹੜੀ ਮਦਰ ਦਾ ਰੋਲ ਅਦਾ ਕਰਦੀ ਹੈ, ਦਾਦੀ ਦਾ ਰੋਲ ਅਦਾ ਕਰਦੀ ਹੈ, ਜਾਂ ਘਰ ਦੇ ਵਿੱਚ ਜਿੰਨੀਆਂ ਵੀ ਔਰਤਾਂ ਨੇ, ਉਹਨਾਂ ਨੂੰ ਆਪਣੇ ਬੇਟਿਆਂ ਨੂੰ ਉਹ ਵੈਲਿਊਜ਼ ਦੇਣੀਆਂ ਚਾਹੀਦੀਆਂ ਨੇ ਕਿ ਉਹ ਇੱਕ ਔਰਤ ਦੀ ਰਿਸਪੈਕਟ ਕਰਨ। ਠੀਕ ਹੈ, ਉਹ ਜਿਹੜੀ ਵੈਲਿਊਜ਼ ਅਤੇ ਰਿਸਪੈਕਟ ਉਹ ਸਾਡੇ ਘਰਾਂ ਪਰਿਵਾਰਾਂ ਦੇ ਵਿੱਚੋਂ ਹੀ ਆ ਸਕਦੀ ਹੈ, ਕਿਉਂਕਿ ਇੱਕ ਔਰਤ ਹੀ ਇੱਕ ਮੁੰਡੇ ਨੂੰ ਜਨਮ ਦਿੰਦੀ ਹੈ, ਇੱਕ ਕੁੜੀ ਨੂੰ ਜਨਮ ਦਿੰਦੀ ਹੈ।
ਦਿਨ ਵੂਮਨ ਡੇ ਮਨਾਇਆ ਜਾਂਦਾ ਹੈਗਾ, ਆਦਰ ਸਤਿਕਾਰ ਕੀਤਾ ਜਾਂਦਾ। ਲੱਗਦਾ ਨਹੀਂ ਵੀ ਹਰ ਦਿਨ ਜਿਹੜਾ ਇੱਕ ਜੱਗ ਜਾਨੀ ਹੈ, ਉਹਦੇ ਲਈ ਹਰ ਦਿਨ ਇਹ ਵੂਮਨ ਡੇ ਹੋਣਾ ਚਾਹੀਦਾ ਹੈਗਾ?
ਐਬਸੋਲਿਊਟਲੀ, ਇਸੇ ਕਰਕੇ ਮੈਂ ਕਿਹਾ ਆ ਵੀ ਇੱਕ ਔਰਤ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਸੰਪੂਰਨ ਹੈ। ਠੀਕ ਹੈ, ਔਰਤ ਨੇ ਹੀ ਹਰ ਇੱਕ ਚੀਜ਼ ਨੂੰ ਜਨਮ ਦੇਣਾ ਹੈ, ਮੁੰਡੇ ਨੂੰ ਦੇਣਾ ਹੈ, ਕੁੜੀ ਨੂੰ ਦੇਣਾ ਹੈ। ਅਤੇ ਜਿਹੜੇ ਘਰ ਦੇ ਵਿੱਚ ਜਿਹੜੇ ਉਹ ਪ੍ਰਿੰਸੀਪਲਸ ਹੈ, ਜਿਹੜੀ ਉਹ ਮੋਰਲ ਵੈਲਿਊਜ਼ ਹੈ, ਜਿਹੜੀਆਂ ਉਹਨੂੰ ਸਿਖਾਉਣੀਆਂ ਚਾਹੀਦੀਆਂ ਨੇ ਆਪਣੇ ਬੇਟੇ ਨੂੰ, ਜੇ ਇਹੋ ਜਿਹੀਆਂ ਚੀਜ਼ਾਂ ਉਹ ਸਿਖਾਵੇ ਤਾਂ ਆਪਣੀ ਸੁਸਾਇਟੀ ਦੇ ਵਿੱਚ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਸ਼ੂਜ਼ ਨੇ ਉਹ ਨਹੀਂ ਹੋਣਗੇ, ਭਾਵੇਂ ਡੋਰੀ ਨੂੰ ਲੈ ਕੇ ਹੋਣ, ਭਾਵੇਂ ਅਬਿਊਜ਼ ਕੀਤਾ ਜਾਵੇ, ਭਾਵੇਂ ਰੇਪ ਕੇਸਿਸ ਹੋਣ। ਜਦੋਂ ਸਾਡੇ ਬੱਚਿਆਂ ਨੂੰ ਅਸੀਂ ਘਰੇ ਉਹੋ ਜਿਹੀਆਂ ਮੋਰਲ ਵੈਲਿਊਜ਼ ਦੇਵਾਂਗੇ ਤਾਂ ਮੈਨੂੰ ਲੱਗਦਾ ਇਹੋ ਜਿਹੇ ਕੇਸਿਸ ਜਿਹੜੇ ਹੈ ਉਹ ਘਰਾਂ ਦੇ ਵਿੱਚੋਂ, ਸੁਸਾਇਟੀ ਦੇ ਵਿੱਚੋਂ ਖਤਮ ਹੋ ਜਾਣਗੇ। ਔਰ ਨਾਲ ਹੀ ਜੇ ਸੁਪਰੀਮ ਕੋਰਟ ਨੇ ਅਧਿਕਾਰ ਦਿੱਤੇ ਹੈ ਔਰਤ ਵਾਸਤੇ ਕਿ ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਪ੍ਰੋਪਰਟੀਜ਼ ਦੇ ਵਿੱਚ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ। ਬਹੁਤ ਸਾਰੇ ਲੋਕਾਂ ਨੂੰ ਮੈਂ ਦੇਖਦੀ ਹਾਂ, ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ, ਹਮੇਸ਼ਾ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਕੁੜੀ ਦਾ ਵਿਆਹ ਕਰਨਾ, ਉਹਨੂੰ ਅਗਲੇ ਘਰ ਭੇਜਣਾ। ਕਿਉਂ ਇਹ ਟੈਨਸ਼ਨ ਨਹੀਂ ਹੋਣੀ ਚਾਹੀਦੀ? ਉਹ ਕੁੜੀ ਜਦੋਂ ਮਾਂ ਦੇ ਢਿੱਡ 'ਚ ਰਹਿੰਦੀ ਹੈ, ਨੌ ਮਹੀਨੇ ਬਾਅਦ ਉਹ ਨੌ ਮਹੀਨੇ ਬਾਅਦ ਉਹ ਵੀ ਆਉਂਦੀ ਹੈ, ਨੌ ਮਹੀਨੇ ਮੁੰਡੇ ਨੂੰ ਵੀ ਲੱਗਦੇ ਆ, ਦੋਵੇਂ ਸੇਮ ਨੇ। ਉਹਦੀ ਐਜੂਕੇਸ਼ਨ ਸੇਮ ਸੈਕਟਰ ਦੇ ਵਿੱਚ ਹੁੰਦੀ ਹੈ, ਬਚਪਨ ਤੋਂ ਲੈ ਕੇ ਵੱਡੇ ਹੁੰਦਿਆਂ ਤੱਕ ਪਿਆਰ ਇਕੱਠਾ ਇੱਕ ਫੈਮਿਲੀ 'ਚ ਮਿਲਦਾ। ਫਿਰ ਕਿਉਂ ਇੱਕਦਮ ਆਪਣੇ ਜਿਗਰ ਦੇ ਟੁਕੜੇ ਨੂੰ ਤੁਸੀਂ ਦੂਜੇ ਘਰ ਭੇਜਣ ਦੀ ਗੱਲ ਕਰਦੇ ਹੋ? ਜੇ ਤੁਸੀਂ ਭੇਜਦੇ ਵੀ ਹੋ, ਜ਼ਰੂਰੀ ਨਹੀਂ ਹੈ ਵੀ ਉਹ ਅਗਲੇ ਘਰ ਜਾ ਕੇ ਉਹਨੂੰ ਉਹੋ ਜਿਹੀ ਮੈਂਟਲ ਸਟੇਟਮੈਂਟ, ਮੈਂਟਲ ਜਿਹੜੀ ਹੈ ਉਹਦੀ ਸਟੇਜ ਹੈ ਰਵੇ। You never ਨੋ, ਬਹੁਤ ਸਾਰੇ ਲੋਕ ਹਰਾਸਮੈਂਟ ਕਰਦੇ ਹੈ, ਸਾਰੀਆਂ ਚੀਜ਼ਾਂ ਕਰਦੇ ਹੈ। ਮੈਨੂੰ ਲੱਗਦਾ ਕੁੜੀ ਨੂੰ ਮੈਂਟਲ ਸਟੇਬਲ ਰਹਿਣ ਵਾਸਤੇ ਫਾਈਨੈਂਸ਼ੀਅਲੀ ਸਿਕਿਉਰ ਹੋਣ ਦੀ ਲੋੜ ਹੈ, ਉਹਨੂੰ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ, ਇਸ ਕਰਕੇ ਐਜੂਕੇਟਿਡ ਹੋਣਾ ਚਾਹੀਦਾ। ਉਸ ਤੋਂ ਇਲਾਵਾ ਮਾਂ ਨੂੰ ਅਤੇ ਪਿਓ ਨੂੰ ਆਪਣੇ ਬੱਚਿਆਂ ਦੇ ਵਿੱਚ ਜਿਹੜਾ ਵਿਤਕਰਾ ਹੈ ਉਹ ਨਹੀਂ ਕਰਨਾ ਚਾਹੀਦਾ, ਬਰਾਬਰ ਦਾ ਰੱਖਣਾ ਚਾਹੀਦਾ ਤਾਂ ਕਿ ਅਗਲੇ ਘਰ ਵੀ ਜਾਵੇ ਤਾਂ ਉਹਦੀ ਇੱਜ਼ਤ ਹੋਵੇ, ਉਹ ਆਪਣੇ ਆਪ ਦੇ ਵਿੱਚ ਇੱਕ ਰਿਸਪੈਕਟਫੁਲ ਹੋਵੇ ਔਰ ਉਹਨਾਂ ਦੀ ਵੀ ਕੁੜੀ ਜੇ ਅਗਲੇ ਘਰੋਂ ਆਵੇ ਤਾਂ ਉਹ ਵੀ। ਸੋ ਬਰਾਬਰਤਾ ਦਾ ਸਮਾਜ ਅਸੀਂ ਖੁਦ ਸਿਰਜ ਸਕਦੇ ਹਾਂ ਜੇ ਸਾਡੇ ਮਾਂ ਪਿਓ ਇਸ ਚੀਜ਼ ਦੀ ਰਿਸਪੋਂਸੀਬਿਲਟੀ ਚੁੱਕਣ 'ਤੇ।
ਪੋਲੀਟਿਕਸ ਵਿੱਚ ਆਉਣ ਦਾ ਕੀ ਉਦੇਸ਼, ਕੀ ਪਰਪਸ ਹੈਗਾ ਤੁਹਾਡਾ?
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਵੀ ਕੁੜੀਆਂ ਨੂੰ ਪੋਲੀਟਿਕਸ ਦੇ ਵਿੱਚ ਆਉਣਾ ਚਾਹੀਦਾ। ਜਿਵੇਂ ਇੱਕ ਕੁੜੀ ਘਰ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ, ਫੈਮਿਲੀ ਨੂੰ ਚੰਗੇ ਤਰੀਕੇ ਨਾਲ ਸੰਭਾਲ ਸਕਦੀ ਹੈ, ਉਸੇ ਤਰੀਕੇ ਦੇ ਨਾਲ ਓਨੀ ਸਿੰਸੀਅਰਿਟੀ ਦੇ ਨਾਲ ਜਿਹੜੀ ਪੋਲੀਟਿਕਸ ਦੇ ਵਿੱਚ ਅਸੀਂ ਸੁਸਾਇਟੀ ਨੂੰ ਸਰਵ ਕਰਨਾ ਹੁੰਦਾ, ਇੱਕ ਸਿਸਟਮ ਨੂੰ ਮੈਨੇਜ ਕਰਨਾ ਹੁੰਦਾ, ਅਤੇ ਕੁੜੀਆਂ ਮੈਨੂੰ ਲੱਗਦਾ ਵਧੀਆ ਤਰੀਕੇ ਦੇ ਨਾਲ ਕਰ ਸਕਦੀਆਂ ਨੇ।
ਵੱਧ ਅਧਿਕਾਰਾਂ ਦੇਣ ਦੀ ਜਿਵੇਂ ਤੁਸੀਂ ਗੱਲ ਕੀਤੀ ਵੀ ਵੱਧ ਅਧਿਕਾਰ ਦਿੱਤੇ ਜਾਣ, ਕੋਰਟਾਂ ਵੀ ਕਹਿੰਦੀਆਂ ਨੇ, ਸਰਕਾਰਾਂ ਵੀ ਕਹਿੰਦੀਆਂ ਨੇ। ਅੱਜ ਵੀ ਇਹ ਜਿਹੜੀ ਇੱਕ ਔਰਤ ਇੱਕ ਘਰ ਦੇ ਵਿਹੜੇ ਤੱਕ ਸੀਮਿਤ ਹੈ। ਚੋਣਾਂ ਦੇ ਵਿੱਚ ਗੱਲ ਕਰੀਏ, ਪੰਜਾਹ ਪਰਸੈਂਟ ਰਾਖਵਾਂਕਰਨ ਦੀ ਗੱਲ ਆਉਂਦੀ ਹੈ, ਮੈਂਬਰ ਪਾਰਲੀਮੈਂਟ ਹੋਣ, ਵਿਧਾਇਕ ਹੋਣ, ਉਹ ਬੋਲਦੇ ਆ, ਬਾਹਰ ਜਾ ਕੇ ਗੱਲ ਰੱਖਦੇ ਆ, ਪਾਰਲੀਮੈਂਟ ਦੇ ਵਿੱਚ ਵੀ ਰੱਖਦੇ ਆ, ਪਰ ਸਰਪੰਚੀ ਹੈ, ਪੰਚੀ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ, ਇੱਕ ਰਬੜ ਦੀ ਮੋਹਰ ਬਣ ਕੇ ਰਹਿ ਜਾਂਦੇ। ਜਿੱਥੇ ਵੀ ਜਾਂਦੇ ਉਹਨਾਂ ਦੇ ਜਿਹੜੇ ਪਤੀ ਦੇਵ ਹੈ ਉਹ ਸਰਪੰਚ।
ਇਹ ਮੈਨੂੰ ਲੱਗਦਾ ਗਲਤ ਹੈ, ਐਵੇਂ ਨਹੀਂ ਹੋਣਾ ਚਾਹੀਦਾ। ਔਰਤਾਂ ਨੂੰ ਆਪਣੇ ਵਿੱਚ ਇੱਕ ਕੌਨਫੀਡੈਂਸ ਰੱਖਣਾ ਚਾਹੀਦਾ ਹੈ ਵੀ ਇੱਕ ਔਰਤ ਜਦੋਂ ਘਰ ਸੰਭਾਲਦੀ ਹੈ, ਰਿਸ਼ਤੇ ਸੰਭਾਲਦੀ ਹੈ, ਅਤੇ ਉਸ ਤੋਂ ਵੱਡਾ ਕੋਈ ਕੰਮ ਨਹੀਂ ਹੁੰਦਾ। ਅਤੇ ਸੁਸਾਇਟੀ ਨੂੰ ਜਦੋਂ ਘਰ ਦੀ ਸਫਾਈ ਕਰਦੀ ਹੈ ਜਾਂ ਕਿਚਨ ਨੂੰ ਇੱਕ ਸੰਭਾਲਣ ਦਾ ਜਿਹੜਾ ਕੰਮ ਹੁੰਦਾ ਹੈ, ਇੱਕ ਥੋੜ੍ਹੀ ਦੇਰ ਵਾਸਤੇ ਜੇ ਕੋਈ ਭਰਾ ਜਾਂ ਚੱਲ ਜੇ ਤਾਂ ਉਹ ਥੋੜ੍ਹਾ ਉਹਨੂੰ ਮੈਨੇਜ ਕਰਨਾ ਡਿਫੀਕਲਟ ਹੋ ਜਾਂਦਾ। ਤੁਸੀਂ ਸੋਚੋ ਉਹ ਛੇਤੀ ਛੇਤੀ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਲੈਂਦੀ ਹੈ। ਔਰ ਮੈਨੂੰ ਇਹ ਲੱਗਦਾ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਇੱਕ ਔਰਤ ਹੈ ਸਾਡੇ ਸਮਾਜ ਦੇ ਵਿੱਚ ਸਾਡੀ ਸੁਸਾਇਟੀ ਨੂੰ ਸੰਭਾਲਣ ਵਾਸਤੇ ਬੜੀ ਪਰਫੈਕਸ਼ਨ ਦੇ ਨਾਲ ਸਾਂਭੂਗੀ। ਸੋ ਉਹਨੂੰ ਆਪਣੇ ਦੇ ਆਪਣੇ ਵਿੱਚ ਇੱਕ ਕੌਨਫੀਡੈਂਸ ਰੱਖਣਾ ਚਾਹੀਦਾ ਹੈ ਕਿ ਮੈਂ ਇਹ ਸਾਰਾ ਕੁਛ ਕਰ ਸਕਦੀ ਹਾਂ, ਮੈਂ ਇਹ ਪ੍ਰੋਬਲਮ ਸੌਟ ਆਊਟ ਕਰ ਸਕਦੀ ਹਾਂ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੀ ਮਰਦ ਪ੍ਰਧਾਨ ਜਿਹੜਾ ਸਾਡਾ ਸਮਾਜ ਹੈ ਅੱਜ ਦੀ ਡੇਟ 'ਚ, ਉਹਨਾਂ ਨੂੰ ਔਰਤਾਂ ਨੂੰ ਡੋਮੀਨੇਟ ਨਹੀਂ ਕਰਨਾ ਚਾਹੀਦਾ। ਔਰਤਾਂ ਨੂੰ ਆਪਣੇ ਹੱਕਾਂ ਵਾਸਤੇ ਖੁਦ ਜਾਗਰੂਕ ਹੋਣਾ ਚਾਹੀਦਾ ਹੈ, ਉਹਨਾਂ ਦੇ ਵਿੱਚ ਖੁਦ ਆਪਣੇ ਵਿੱਚ ਕੌਨਫੀਡੈਂਸ ਹੋਣਾ ਚਾਹੀਦਾ ਕਿ ਅਸੀਂ ਅਸੀਂ ਇਹ ਸਭ ਕੁਛ ਕਰ ਸਕਦੇ ਹਾਂ, ਸਾਨੂੰ ਕਿਸੇ 'ਤੇ ਨਿਰਭਰ ਹੋਣ ਦੀ ਲੋੜ ਨਹੀਂ ਹੈ।
ਆਦਾ।